ਨੇ ਰਮਦਾਸ ਸਕੂਲ ਵਿਖੇ 25 ਲੱਖ ਰੁਪਏ ਦੀ ਲਾਗਤ ਦੇ ਨਾਲ ਬਣੀ ਚਾਰ ਦੀਵਾਰੀ ਅਤੇ ਬਾਥਰੂਮ ਦਾ ਉਦਘਾਟਨ ਕੀਤਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸੁਭਾ ਸਰਕਾਰ ਦੇ ਵੱਲੋਂ ਸਿੱਖਿਆ ਦੇ ਵਿੱਚ ਹੋਰ ਕ੍ਰਾਂਤੀ ਲਿਆਉਣ ਦੇ ਲਈ ਵਿਸ਼ੇਸ਼ ਉਪਰਾਲੇ ਅਤੇ ਨਿਵੇਕਲੀਆਂ ਪਹਿਲ ਕਦਮੀਆਂ ਕੀਤੀਆਂ ਜਾ ਰਹੀਆਂ ਹਨ। ਸੋ ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਕੈਬਨਟ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਦੇ ਵੱਲੋਂ ਕੀਤਾ ਗਿਆ। ਦੇ ਵਿੱਚ ਬਾਬਾ ਬੁੱਢਾ ਜੀ ਦੀ ਜਾਦ ਦੇ ਤੇ ਬਣੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਇੱਕ ਸਾਡੀ ਮਹਿੰਦ ਕਮੇਟੀ ਨੇ ਤੇ ਸਕੂਲ ਦੇ ਟੀਚਰ ਸਾਹਿਬਾਨ ਨੇ ਬਹੁਤ ਵਧੀਆ ਫੰਕਸ਼ਨ ਕੀਤਾ ਅਸੀਂ ਕਦੀਬ 30 ਲੱਖ ਦੇ ਕੰਮ ਜਿਹੜੇ ਆ ਹੁਣ ਤੱਕ ਸਕੂਲ ਦੇ ਕੀਤੇ ਇਹਦੀ ਡਵੈਲਪਮੈਂਟ ਦੇ ਇਹਦਾ ਬਹੁਤ ਕੰਮ ਹੋਣਾ ਦਾ ਸੀਗਾ ਮੇਰੇ ਮਨ ਦੇ ਵਿੱਚ ਹੈ ਕਿ ਬਾਬਾ ਬੁੱਢਾ ਜੀ ਸਾਡੇ ਸਿੱਖ ਤੋਂ ਦੀ ਬਹੁਤ ਵੱਡੀ ਹਸਤੀ ਆ ਉਹਨਾਂ ਦੀ ਜਾਤ ਦੇ ਵਿੱਚ ਤੋਂ ਉਹਨਾਂ ਦੇ ਪਿੰਡ ਦੇ ਵਿੱਚ ਜਿਹੜਾ ਸਕੂਲ ਹੈ ਇਹ ਬਹੁਤ ਵਧੀਆ ਹੋਣਾ ਚਾਹੀਦਾ ਉਹ ਆਪਾਂ ਕੋਸ਼ਿਸ਼ ਕਰਾਂਗੇ ਕਿ ਇਹ ਨਾਲੇ ਦਾ ਸਭ ਤੋਂ ਵਧੀਆ ਸਕੂਲ ਬਣੇ ਔਰ ਜਿੱਥੇ ਉਹਨਾਂ ਆਪਾਂ ਖੜੇ ਆ ਇੱਥੇ ਜਲਦੀ ਆਪਾਂ ਡਿਜੀਟਲ ਲਾਇਬ੍ਰੇਰੀ ਜਿਹੜੀ ਜਿਹੜੀ ਇੱਥੇ ਪੜਦੇ ਗਰੀਬ ਬੱਚਿਆਂ ਦੇ ਕੰਮ ਆਵੇ ਜਿਹੜਾ ਸਿਲੇਬਸ ਹੈ ਜੇ ਕੋਈ ਬੱਚਾ ਕਿਤਾਬਾਂ ਨਹੀਂ ਲੈ ਸਕਦਾ ਉਹ ਲਾਇਬ੍ਰੇਰੀ ਜਿੱਦੇ ਸਹਾਦੇ ਦੇ ਨਾਲ ਆਪਣੀ ਐਜੂਕੇਸ਼ਨ ਕਰ ਸਕੇ ਜਿੱਦਾਂ ਬਾਹਰਲੇ ਦੇਸ਼ਾਂ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਵੀ ਬੜੀਆਂ-ਬੜੀਆਂ ਯੂਨੀਵਰਸਿਟੀਆਂ ਕਾਲਜਾਂ ਦੇ ਵਿੱਚ ਲਾਇਬ੍ਰੇਰੀਆਂ ਨੇ ਜਿੱਥੇ ਬੱਚੇ ਜਾ ਕੇ ਪੜ੍ਹਦੇ ਔਰ ਇਹ ਨਹੀਂ ਕਿ ਲਾਇਬ੍ਰੇਰੀ ਪੜ੍ਹਾਈ ਵਾਸਤੇ ਅਸੀਂ ਜਿਹੜਾ ਸਿੱਖ ਇਤਿਹਾਸ ਹੈ ਸਾਡਾ ਪੰਜਾਬ ਦਾ ਇਤਿਹਾਸ ਹੈ ਸਾਡੇ ਦੇਸ਼ ਦਾ ਜਿਹੜਾ ਇਤਿਹਾਸ ਹੈ ਉਹ ਵੀ ਵਿੱਚ ਅਸੀਂ ਰੱਖਾਂਗੇ ਪਰ ਮੈਂ ਸਮਝਦਾ ਕਿ ਸਹੀ ਬਣਾ ਦੇ ਵਿੱਚ ਲਾਇਬ੍ਰੇਰੀਆਂ ਦੀਆਂ ਬਣਦੀਆਂ ਵੀ ਸਕੂਲਾਂ 'ਚ ਚਾਹੀਦੀਆਂ ਉਹ ਸਕੂਲ ਦੇ ਬੱਚਿਆਂ ਦੇ ਕੰਮ ਹੋਣੀਆਂ ਚਾਹੀਦੀਆਂ ਸਕੂਲ ਦੇ ਬੱਚੇ ਜਿਹੜੇ ਆ ਜੇ ਉਹਸ ਲਾਇਬ੍ਰੇਰੀ ਦੇ ਵਿੱਚੋਂ ਪੜ੍ਹ ਕੇ ਚੰਗੀ ਐਜੂਕੇਸ਼ਨ ਲੈ ਜਾਂਦੇ ਆ ਤੇ ਆਪਣਾ ਭੇਖ ਬਣਾ ਲੈਂਦੇ ਆ ਤੇ ਉਹ ਅੱਗੇ ਜਾ ਕੇ ਦੱਸਣਗੇ ਕਿ ਮੈਂ ਕਿੱਥੋਂ ਪੜ੍ਹ ਕੇ ਆਇਆ ਹਾਂ ਉਹ ਸਕੂਲ ਦੀ ਲਾਇਬ੍ਰੇਰੀ ਕਿੰਨੀ ਵਧੀਆ ਸੀਗੀ ਸੋ ਮੈਂ ਅੱਜ ਅਨਾਉਂਸ ਕੀਤਾ ਵੀ ਆਪਾਂ ਜਲਦੀ ਕਿਉਂਕਿ ਮੈਨੂੰ ਇਹਦਾ ਐਸਟੀਮੇਟਡ ਦਾਦੀ ਪਤਾ ਕਿ ਕਿੰਨੇ ਪੈਸੇ ਲੱਗਣ ਪਰ ਜਿੰਨੇ ਵੀ ਪੈਸੇ ਲੱਗਣਗੇ ਆਪਾਂ ਡਿਜੀਟਲ ਲਾਇਬ੍ਰੇਰੀ ਜੜੀ ਜਿਹੜੀ ਅਜ ਨਾਲੇ ਹਲਕੇ ਦੇ ਵਿੱਚ ਮੇਰਾ ਖਿਆਲ ਇਹੀ ਹੋਊਗੀ ਸਭ ਤੋਂ ਵਧੀਆ ਬਣਾਵਾਂਗੇ ਆਪਾਂ ਉਹਦੇ ਸਕੂਲ ਜਿਹੜਾ ਇਹਦਾ ਬੜਾ ਕੰਮ ਹੋਣਾ ਦਾ ਜੇ ਬਾਕੀ ਅਜੇ 30 ਲੱਖ ਤੇ ਲਾਤਾ ਆਪਾਂ ਇਹਦਾ ਬਾਕੀ ਕੰਮ ਵੀ ਆਪਾਂ ਕਰਾਵਾਂਗੇ ਅਗਲੇ ਸਾਲ ਦੇ ਵਿੱਚ ਕਿਉਂਕਿ ਬਾਰਡਰ ਦੇ ਉੱਤੇ ਇਹੀ ਸਾਡਾ ਸਕੂਲ ਹੈ ਇੱਕ ਇਹ ਸਾਡੇ ਕਰੀਬ ਇੱਥੇ ਜ਼ਿਆਦਾ ਨਹੀਂ ਤੇ ਮੇਰੇ ਸਾਹ ਨਾਲ 25-30 ਪਿੰਡਾਂ ਦੇ ਬੱਚੇ ਜਿਹੜੇ ਆ ਪੜਨ ਆਉਂਦੇ ਬਾਕੀ ਸਾਰੇ ਨਿਕ ਦੇ ਕੇ ਪ੍ਰਾਇਮਰੀ ਸਕੂਲ ਨੇ ਜਾਂ ਇੱਕ ਦੋ ਥਾਵਾਂ ਤੇ ਮਿਡਲ ਹੈ ਬਾਕੀ ਸਾਰੇ ਬੱਚੇ ਵਿਚਾਰੇ ਸਾਡੀ ਧੀਆਂ ਜਿਹੜੀਆਂ ਇੱਥੇ ਪੜਨ ਆਉਂਦੀਆਂ ਇੱਥੇ ਸੜਕਾਂ ਦਾ ਕਾਫੀ ਸਮੱਸਿਆ ਸੀਗੀ ਸੜਕਾਂ ਸਾਡੀਆਂ ਮਤਲਬ ਜਿਹੜੀਆਂ ਕੱਲ ਪਾਸ ਹੋ ਗਈਆਂ ਤੇ ਛੜਕਾ ਵੀ ਅਸੀਂ ਨਵੇਂ ਸਾਲ ਦੇ ਵਿੱਚ ਉਨ ਬਰਾਉਣੀਆਂ ਸ਼ੁਰੂ ਕਰਾਂਗੇ ਮੰਡੀ ਬੋਰਡ ਦੇ ਤੂੰ ਕੋਈ ਲਿੰਕ ਰੋਡ ਜਿਹੜੀ ਬਾਬਾ ਬੁੱਢਾ ਸਬਜੀ ਦੇ ਘਰ ਨੂੰ ਆਉਂਦੀ ਆ ਸਭ A1 ਜਿਹੜੀਆਂ ਬਣਾਵਾਂਗੇ ਛੜਕਾਂ ਦਾ ਜਾਲ ਜਿਹੜਾ ਵੇਛ ਜੂਗਾ ਸੋ ਇਹ ਸਕੂਲ ਨੂੰ ਚੰਗਾ ਬਣਾਉਣਾ ਬੇਦਾ